ਸਫੇਦ ਰੰਗ ਦੀ ਝੱਗ ਗਿਰੀ, ਲਸਣ ਬਣਿਆ ਔਰ ਗਊ ਦੇ ਕੰਨ ਦਾ ਟੁਕੜਾ ਜਿਹੜਾ ਗਿਰਿਆ ਧਰਤੀ ਤੇ, ਉਹਦਾ ਤਮਾਕੂ ਬਣਿਆ। ਇਸ ਕਰਕੇ ਵੈਸ਼ਨਵ ਲੋਕ ਇਹ ਤਿੰਨੇ ਵਿਅਸਨਾਂ ਦਾ, ਤਿੰਨੇ ਤਾਮਸਿਕ ਵਸਤੂਆਂ ਦਾ ਸੇਵਨ ਨਹੀਂ ਕਰਦੇ। ਨਾ ਉਹ ਪਿਆਜ਼ ਖਾਂਦੇ, ਨਾ ਉਹ ਲਸਣ ਖਾਂਦੇ, ਨਾ ਉਹ ਤਮਾਕੂ ਦਾ ਸੇਵਨ ਕਰਦੇ। ਤੋਂ ਅੱਗੇ ਚੱਲ ਕੇ ਕਾਮਧੇਨੂ ਗਊ ਤਾਂ ਦੇਵਲੋਕ ਦੇ ਵਿੱਚ ਪੁੱਜ ਗਈ। ਉਹਦਾ ਤਾਂ ਦੇਵਤਿਆਂ ਨੇ ਉਪਚਾਰ ਕੀਤਾ, ਉਹ ਤਾਂ ਠੀਕ ਹੋ ਗਈ, ਪਰ ਕ੍ਰੋਧ ਦੇ ਵਿੱਚ ਆ ਕੇ ਰਾਜੇ ਨੇ ਬਾਣ ਛੱਡਿਆ ਔਰ ਸ੍ਰੀ ਜਮਦਗਨੀ ਰਿਸ਼ੀ ਦਾ ਸਿਰ ਜਿਹੜਾ ਹੈ ਉਹ ਛੇਦਨ ਕਰ ਦਿੱਤਾ, ਜਮਦਗਨੀ ਰਿਸ਼ੀ ਦਾ ਸਿਰ ਕੱਟ ਦਿੱਤਾ। ਰੇਣੂਕਾ ਮਾਤਾ ਰੋਂਦੇ ਹੋਏ ਮਹਿੰਦਰ ਪਰਬਤ ਤੇ ਗਏ। ਮਹਿੰਦਰ ਪਰਬਤ ਤੇ ਜਾ ਕੇ ਉਹਨਾਂ ਨੇ ਇੱਕੀ ਵਾਰ ਆਪਣੇ ਸੀਨੇ ਤੇ ਹੱਥ ਮਾਰਿਆ, ਰੋਈ। ਪਰਸ਼ੂਰਾਮ ਜੀ ਮਹਾਰਾਜ ਨੇ ਪੁੱਛਿਆ, ਮਾਂ, ਤੁਸੀਂ ਕਿਉਂ ਰੋ ਰਹੇ, ਕਾਰਨ ਕਿਆ ਹੈ? ਕਹਿਣ ਲੱਗੇ ਕਿ ਮਹਾਰਾਜ, ਤੁਹਾਡੇ ਪਿਤਾ ਦਾ ਵਧ ਇੱਕ ਰਾਜਾ ਨੇ ਕਰ ਦਿੱਤਾ। ਸ੍ਰੀ ਪਰਸ਼ੂਰਾਮ ਜੀ ਮਹਾਰਾਜ ਪਰਸਾ ਉਠਾ ਕੇ ਲੈ ਕੇ ਆਏ ਔਰ ਇੱਕੀ ਵਾਰ ਮਾਤਾ ਨੇ ਸੀਨੇ ਤੇ ਹੱਥ ਮਾਰਿਆ, ਇੱਕੀ ਵਾਰ ਪਾਪੀ ਰਾਜਿਆਂ ਦਾ ਸੰਘਾਰ ਕਰ ਦਿੱਤਾ। ਬੋਲੋ ਭਗਵਾਨ ਪਰਸ਼ੂਰਾਮ ਜੀ ਮਹਾਰਾਜ ਕੀ। ਕਈ ਲੋਕ ਕਹਿੰਦੇ ਕਸ਼ਤਰੀਆਂ ਦਾ ਸੰਘਾਰ ਕੀਤਾ। ਨਾ ਬਈ, ਐਸਾ ਸ਼ਾਸਤਰ ਦੇ ਵਿੱਚ ਨਹੀਂ ਲਿਖਿਆ। ਜੇ ਕਸ਼ਤਰੀਆਂ ਦਾ ਸੰਘਾਰ ਕੀਤਾ ਹੁੰਦਾ ਤਾਂ ਉਸ ਸਮੇਂ ਸ਼੍ਰੀ ਦਸ਼ਰਥ ਜੀ ਵੀ ਥੇ, ਉਸ ਸਮੇਂ ਰਾਜਾ ਜਨਕ ਵੀ ਥੇ। ਨਹੀਂ, ਜਿਹੜੇ ਪਾਪੀ ਰਾਜਾ ਥੇ, ਜਿਹੜੇ ਧਰਮ ਦਾ ਵਿਰੋਧ ਕਰਦੇ ਤੇ, ਉਹਨਾਂ ਰਾਜਿਆਂ ਦਾ ਇੱਕੀ ਵਾਰ ਸੰਘਾਰ ਕੀਤਾ ਔਰ ਉਸ ਰਾਜੇ ਦਾ ਵਧ ਕੀਤਾ ਜਿਨ੍ਹਾਂ ਨੇ ਜਮਦਗਨੀ ਰਿਸ਼ੀ ਦਾ ਵਧ ਕੀਤਾ। ਔਰ ਸ੍ਰੀ ਪਰਸ਼ੂਰਾਮ ਜੀ ਮਹਾਰਾਜ ਨੇ ਧਰਮ ਦੀ ਧੁਜਾ ਲਹਿਰਾਈ, ਦੁਆਰੇ ਧਰਮ ਦੀ ਸਥਾਪਨਾ ਕੀਤੀ ਗਈ। ਜਬ ਅੰਤਮ ਇੱਕ ਮਿੰਟ ਦੇ ਵਿੱਚ ਮੈਂ ਆਪਣੀ ਗੱਲ ਨੂੰ ਸਮਾਪਤ ਕਰਨਾ ਚਾਹੁੰਦਾ ਹਾਂ ਕਿ ਅੰਤ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ, ਰਮਾਇਣ ਦੀ ਚੌਪਾਈ ਬੋਲਣਾ ਚਾਹੁੰਦਾ ਹਾਂ ਕਿ ਜਬ ਜਬ ਹੋਏ ਧਰਮ ਕੀ ਹਾਨੀ, ਬੜ੍ਹੈ ਅਸੁਰ ਅਧਮ ਅਭਿਮਾਨੀ, ਤਬ ਤਬ ਧਰੇ ਪ੍ਰਭੂ ਵਿਵਿਧ ਸਰੀਰਾ। ਉਸ ਸਮੇਂ, ਜਿਸ ਸਮੇਂ ਧਰਮ ਦੀ ਹਾਨੀ ਹੁੰਦੀ ਹੈ, ਉਸ ਸਮੇਂ ਮੇਰੇ ਠਾਕੁਰ, ਮੇਰੇ ਨਾਰਾਇਣ ਚੌਵੀ ਅਵਤਾਰ ਧਾਰਨ ਕਰਦੇ ਹੈ। ਚਾਹੇ ਉਹ ਭਗਵਾਨ ਪਰਸ਼ੂਰਾਮ ਜੀ ਦਾ ਅਵਤਾਰ ਹੋਵੇ, ਚਾਹੇ ਰਾਮ ਅਵਤਾਰ ਧਾਰਨ ਕਰਕੇ ਰਾਵਣ ਕੁੰਭਕਰਨ ਦਾ ਵਧ ਕਰਨਾ ਹੋਵੇ, ਚਾਹੇ ਕ੍ਰਿਸ਼ਨ ਅਵਤਾਰ ਧਾਰਨ ਕਰਕੇ ਕੰਸ ਔਰ ਉਗਰਸੈਨ ਨੂੰ ਰਾਜ ਦੇ ਕੇ ਕੰਸ ਦਾ ਵਧ ਕਰਕੇ ਉਗਰਸੈਨ ਨੂੰ ਰਾਜ ਦੇਣਾ ਹੋਵੇ। ਤੋ।